ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਮੈਂ ਹਰ ਇੱਕ ਫਸਲ ਤੇ ਤੁਹਾਡੇ ਲਈ ਵੀਡੀਓ ਲੈ ਕੇ ਆਉਂਦਾ ਰਹਿੰਦਾ। ਤੁਸੀਂ ਵੀਡੀਓ ਨੂੰ ਮੇਰੀਆਂ ਨੂੰ ਬਹੁਤ ਲਾਈਕ, ਬਹੁਤ ਪਸੰਦ ਕਰਦੇ ਹੋ, ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਸਾਨ ਵੀਰੋ, ਜਿਹੜੇ ਅੱਜ ਆਪਣਾ ਟੌਪਿਕ ਆ, ਅੱਜ ਹੈਗਾ ਨਰਮੇ ਦੀ ਖੇਤੀ ਬਾਰੇ। ਜਿਹੜਾ ਕਣਕ ਦਾ ਸੀਜ਼ਨ ਖਤਮ ਹੋ ਚੁੱਕਿਆ, ਹੁਣ ਜਿਨ੍ਹਾਂ ਕਿਸਾਨ ਭਰਾਵਾਂ ਨੇ ਨਰਮਾ ਲਾਉਣਾ, ਉਹ ਡਰੇ ਚੁੱਕੇ ਡਰ ਰਹੇ ਆ, ਸੋਚ ਰਹੇ ਆ ਵੀ ਆਪਾਂ ਕਿਹੜੀ ਵੈਰਾਈਟੀ ਲਾਈਏ, ਕਿਉਂਕਿ ਦੋ ਸਾਲ ਤੋਂ ਨਰਮੇ ਦੇ ਵਿੱਚ ਗੁਲਾਬੀ ਸੁੰਡੀ ਦੀ ਸਮੱਸਿਆ ਬਹੁਤ ਆ ਰਹੀ ਹੈ। ਜਿਹੜੀ ਗੁਲਾਬੀ ਸੁੰਡੀ ਆ, ਇਹ ਫੁੱਲ ਦੇ ਵਿੱਚ ਪੈਂਦੀ ਆ ਟੀਂਡੇ 'ਚ। ਇਸ ਸੁੰਡੀ ਦਾ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ, ਆਪਾਂ ਨੂੰ ਉਦੋਂ ਪਤਾ ਲੱਗਦਾ ਜਦੋਂ ਸਾਰਾ ਟੀਂਡਾ ਖਾਧਾ ਜਾਂਦਾ ਤੇ ਜਿਹੜਾ ਫੁੱਲ ਟੀਂਡਾ ਖਿੜਦਾ ਨਹੀਂ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਨਰਮੇ ਤੇ ਸਭ ਤੋਂ ਟੌਪ ਤੇ ਜਿਹੜੀ ਵੈਰਾਈਟੀ ਚੱਲ ਰਹੀ ਹੈ, ਟਾਟਾ ਦੀ ਡਿਗਜ। ਇਹ ਵੈਰਾਈਟੀ ਦੀ ਪੂਰੀ ਡਿਮਾਂਡ ਆ, ਹਰ ਇੱਕ ਕਿਸਾਨ ਭਰਾ ਦੀ ਪਸੰਦ ਬਣਿਆ ਜਿਹੜਾ ਇਹ ਸੀਡ ਆ, ਟਾਟਾ ਦਾ ਡਿਗਜ ਐਮ ਸੀ ਚੁਰੰਜਾ ਸੌ ਅੱਠ ਬੀ ਜੀ ਟੂ। ਕਿਸਾਨ ਵੀਰੋ, ਆਪਾਂ ਹਰ ਇੱਕ ਵੈਰਾਈਟੀ ਲਾ ਕੇ ਵੇਖੀਏ ਜਿੰਨੀਆਂ ਵੀ ਕੰਪਨੀਆਂ ਦੀ ਆਉਂਦੀ ਹੈ। ਜਿਹੜਾ ਆਪਾਂ ਨੂੰ ਪਿਛਲੇ ਸਾਲ ਇਹ ਟਾਟਾ ਦੀ ਜਿਹੜੀ ਵੈਰਾਈਟੀ ਹੈ ਬਹੁਤ ਵਧੀਆ ਲੱਗੀ ਹੈ। ਇੱਕ ਤਾਂ ਇਹ ਦਰਮਿਆਨੇ ਵਾਹਨ 'ਚ ਵੀ ਹੋ ਜਾਂਦਾ, ਬਾਕੀ ਇਹ ਦਿਨ ਘੱਟ ਲੈਂਦੀ ਹੈ। ਦਿਨ ਘੱਟ ਲੈਣ ਕਾਰਨ ਗੁਲਾਬੀ ਸੁੰਡੀ ਤੋਂ ਬਹੁਤ ਬਚਤ ਰਹਿੰਦੀ ਹੈ। ਦੋ ਕੁ ਚੋਣੀਆਂ ਆਪਾਂ ਨੂੰ ਵਧੀਆ ਝਾੜ ਦਿੱਤਾ ਇਹਨੇ। ਬਾਕੀ ਜਿਹੜੀ ਇਹਨੂੰ ਫਲ ਆ, ਫਲ ਇਹਦਾ ਲੜੀਆਂ 'ਚ ਲੱਗਦਾ, ਚੋਣੀਆਂ ਵੀ ਇਹਨੂੰ ਬਹੁਤ ਖੁਸ਼ ਹੋ ਕੇ ਚੁਗਦੀਆਂ। ਤੇ ਜੇ ਗੱਲ ਕਰੀਏ ਜਿਵੇਂ ਕਈ ਨਰਮੇ ਲਾਟ ਮਾਰ ਜਾਂਦੇ ਆ, ਜਿਵੇਂ ਝੁਲਸ ਰੋਗ ਆ ਗਿਆ, ਉਹ ਇਹਦੇ ਵਿੱਚ ਬਿਲਕੁਲ ਵੀ ਸਮੱਸਿਆ ਨਹੀਂ ਆਉਂਦੀਗੀ। ਆਪਾਂ ਇਸ ਸਾਲ ਨਰਮਾ ਤਾਂ ਬਹੁਤ ਘਟਾਤਾ, ਇੱਕ ਕਿੱਲਾ ਹੀ ਲਾਇਆ, ਪਰ ਆਪਾਂ ਟਾਟਾ ਦਾ ਹੀ ਲਾਇਆ ਜਿਹੜਾ ਲਾਇਆ ਕਿੱਲਾ। ਇਹ ਜਿਹੜਾ ਆਪਾਂ ਬੀਜਿਆ ਕਿਸਾਨ ਵੀਰੋ, ਸਭ ਤੋਂ ਪਹਿਲਾਂ ਪਲਾਉ ਮਾਰੇ ਆ ਸੱਬਲਾਂ ਵਾਲੇ, ਬਾਅਦ ਦੇ ਵਿੱਚ ਸੁਹਾਗਾ ਮਾਰ ਕੇ ਖੇਲੀਆਂ ਪਾ ਕੇ ਚੁੰਡੀਆਂ ਨਾਲ ਲਾਇਆ। ਜਿਹੜਾ ਨਰਮਾ ਬਹੁਤ ਵਧੀਆ ਵਾਹਣ ਤਿਆਰ ਕਰਕੇ ਲਾਇਆ। ਜਦੋਂ ਪਲਾਉ ਮਾਰਨ ਨਾਲ ਜਿਹੜੀ ਇਹਦੀ ਜੜ ਆ, ਜੜ ਡੂੰਘੀ ਜਾਂਦੀ ਹੈ। ਜੜ ਡੂੰਘੀ ਜਾਣ ਕਾਰਨ ਜਿਹੜਾ ਨਰਮਾ ਡਿੱਗਣ ਦੀ ਸਮੱਸਿਆ ਨਹੀਂ ਆਉਂਦੀ ਗੀ। ਤੇ ਬਾਕੀ ਜੜ ਡੂੰਘੀ ਜਾਊਗੀ ਤਾਂ ਬੂਟਾ ਜਿਹੜਾ ਫੋਟ ਵੀ ਵੱਧ ਕਰਦਾ, ਕੱਦ ਵੀ ਵਧੀਆ ਕਰਦਾ, ਫਲ ਵੀ ਵਧੀਆ ਚੱਕਦਾ। ਬਾਕੀ ਕਿਸਾਨ ਵੀਰੋ, ਜੇ ਗੱਲ ਕਰੀਏ ਇਹ ਵੈਰਾਈਟੀ ਦੀ, ਵੈਰਾਈਟੀ ਬਹੁਤ ਵਧੀਆ। ਜਿਨ੍ਹਾਂ ਵੀ ਕਿਸਾਨ ਭਰਾਵਾਂ ਨੇ ਪਿਛਲੇ ਸਾਲ ਲਾਈ ਸੀ, ਕਮੈਂਟ ਦੇ ਵਿੱਚ ਜ਼ਰੂਰ ਦੱਸੋ ਇਹ ਟਾਟਾ ਦੀ ਵੈਰਾਈਟੀ ਤੁਹਾਨੂੰ ਕਿਵੇਂ ਲੱਗੀ। ਇਸ ਸਾਲ ਆਪਾਂ ਇੱਕ ਕਿੱਲਾ ਹੀ ਲਾਈ ਹੈ, ਪਿਛਲੇ ਸਾਲ ਤਾਂ ਲਾਈ ਸੀ ਚਾਰ ਕਨਾਲਾਂ ਹੀ। ਇਹਦੇ ਵਿੱਚ ਖਾਦ ਦੀ ਗੱਲ ਕਰੀਏ ਤਾਂ ਨਰਮਾ ਬੀਜਣ ਲੱਗਿਆ ਥੱਲੇ ਖਾਦ ਪਾਈ ਹੈ, ਇੱਕ ਗੱਟਾ ਡੀਏਪੀ ਦਾ ਤੇ ਇੱਕ ਗੱਟਾ ਪੋਟਾਸ਼ ਦਾ। ਜਿਹੜੀ ਪੋਟਾਸ਼ ਆ, ਪੋਟਾਸ਼ ਦੇ ਨਾਲ ਟੀਂਡਾ ਵਜਨਦਾਰ ਬਣਦਾ, ਪੂਰਾ ਮੋਟਾ ਬਣਦਾ, ਜਿਹਦੇ ਨਾਲ ਜਿਹੜਾ ਜਿਹੜੀ ਉਹਦਾ ਰੁੱਗ ਆ, ਰੁੱਗ ਵਧੀਆ ਬਣੂਗਾ, ਪੂਰਾ ਮੋਟਾ ਵਜਨ 'ਚ ਜਾਨੀ ਨਰਮਾ ਹੋਊਗਾ। ਬਾਕੀ ਜਿਹੜੀ ਡੀਏਪੀ ਪਾਈ ਹੈ, ਡੀਏਪੀ ਦੇ ਨਾਲ ਨਰਮਾ ਜਿਹੜਾ ਹਰਾ ਰਹਿੰਦਾ, ਬਿਲਕੁਲ ਗ੍ਰੀਨ ਰਹਿੰਦਾ। ਡੀਏਪੀ ਦਾ ਹੀ ਬਹੁਤ ਵਧੀਆ ਰਿਜ਼ਲਟ ਹੈ। ਬਾਕੀ ਵੈਰਾਈਟੀ ਹੈ ਜਿਹੜੀ, ਇਹਦਾ ਵੈਸੇ ਵੀ ਰੰਗ ਹਰਾ ਹਰਾ ਹੀ ਰਹਿੰਦਾ। ਬਾਕੀ ਜਿਵੇਂ ਹੋਰ ਬਿਮਾਰੀਆਂ ਆ ਜਾਂਦੀਆਂ, ਜਿਵੇਂ ਝੁਲਸ ਰੋਗ ਆ ਗਿਆ ਜਾਂ ਹੋਰ ਤਾਂ ਸਮੱਸਿਆ ਆ ਗਈ ਇਹਦੇ ਵਿੱਚ, ਹੋਰ ਕੋਈ ਉਹ ਜਿਹੀ ਸਮੱਸਿਆ ਨਹੀਂ ਆਉਂਦੀ ਗੀ। ਮੇਨ ਬਸ ਤੇਲਾ ਹੀ ਆ, ਤੇਲੇ ਤੋਂ ਤਾਂ ਸਪਰੇਅ ਹੋ ਹੀ ਜਾਂਦੀ ਹੈ। ਜੇਕਰ ਮੌਸਮ ਵਧੀਆ ਰਵੇ, ਮੰਨ ਲਓ ਬਾਰਿਸ਼ ਹੁੰਦੀ ਰਵੇ, ਖੁਸ਼ਕੀ ਘੱਟ ਰਵੇ, ਤਾਂ ਤੇਲੇ ਦੀ ਸਮੱਸਿਆ ਤਾਂ ਨਹੀਂ ਆਉਂਦੀ। ਇਹ ਤਾਂ ਮੌਸਮ ਤੇ ਡਿਪੈਂਡ ਹੈ, ਜੇ ਮੌਸਮ ਵਧੀਆ ਠੰਡਾ ਰਹੂਗਾ ਤਾਂ ਸਮੱਸਿਆ ਨਹੀਂ ਹੁੰਦੀ। ਜਿਹੜੀ ਸੁੰਡੀ ਹੈ, ਸੁੰਡੀ ਦਾ ਤਾਂ ਫਿਰ ਕਿਸਾਨ ਵੀਰੋ ਕੋਈ ਹੱਲ ਹੀ ਨਹੀਂ ਹੈ। ਸੁੰਡੀ ਤਾਂ ਜਦੋਂ ਮੰਨ ਲਓ ਫੁੱਲ ਗੁੱਡੀ ਨਰਮਾ ਚੱਕਦਾ, ਇਹ ਫੁੱਲ ਦੇ ਵਿੱਚ ਪੈ ਜਾਂਦੀ ਹੈ ਗੁਲਾਬੀ ਸੁੰਡੀ, ਤੇ ਇਹਦਾ ਪਤਾ ਵੀ ਨਹੀਂ ਲੱਗਦਾ ਗਾ ਆਪਾਂ ਨੂੰ ਵੀ ਗੁਲਾਬੀ ਸੁੰਡੀ ਆ ਗਈ। ਜਦੋਂ ਟਿੰਡਾ ਬਣ ਜਾਂਦਾ ਤੇ ਟਿੰਡਾ ਵਿੱਚੋਂ ਖਾਈ ਜਾਂਦੀ, ਤੇ ਆਪਾਂ ਨੂੰ ਬਾਅਦ ਚ ਪਤਾ ਲੱਗਦਾ ਵੀ ਗੁਲਾਬੀ ਸੁੰਡੀ ਆਪਣੇ ਨਰਮੇ ਚ ਆ ਚੁੱਕੀ ਹੈ। ਫਿਰ ਉਹ ਜਿਹੜਾ ਨਰਮਾ ਉਹ ਖਿੜਦਾ ਨਹੀਂ ਜਾਂ ਸਾਰਾ ਟਿੰਡਾ ਖਾਧਾ ਜਾਂਦਾ। ਜਿਹੜਾ ਗੁਲਾਬੀ ਸੁੰਡੀ ਦਾ ਇੱਕ ਮੇਨ ਆ, ਸਾਰੀਆਂ ਕੰਪਨੀਆਂ ਵੀ ਕਹਿੰਦੀਆਂ, ਜਦੋਂ ਮੰਨ ਲਓ ਨਰਮਾ ਫੁੱਲ ਗੁੱਡੀ ਚੱਕਦਾ, ਉਦੋਂ ਤੁਸੀਂ ਹਲਕੀਆਂ ਜਿਹੀਆਂ ਸਪਰੇਆਂ ਕਰਦੇ ਰਹੋ ਹਫਤੇ ਤੋਂ ਦਸਾਂ ਦਿਨਾਂ ਤੋਂ, ਸਸਤੀਆਂ ਜਿਹੀਆਂ ਜਿਵੇਂ ਪ੍ਰੋਗਲੇਮ ਹੋ ਗਈ ਜਾਂ ਹੋਰ ਇੱਕ ਦੋ ਸਪਰੇਆਂ ਆਉਂਦੀਆਂ, ਉਹ ਹਫਤੇ ਦਸਾਂ ਦਿਨਾਂ ਤੋਂ ਰਿਪੀਟ ਕਰਦੇ ਰਹੋ, ਦੋ ਤਿੰਨ ਸਪਰੇਆਂ ਉਹ ਕਰ ਦਿਓ। ਜਦੋਂ ਫੁੱਲ ਗੁੱਡੀ ਤੋਂ ਟਿੰਡਾ ਬਣ ਗਿਆ, ਫੇਰ ਤਾਂ ਗਾਂਹ ਕੋਈ ਡਰ ਨਹੀਂ ਹੁੰਦਾ, ਕੋਈ ਏਡੀ ਸਮੱਸਿਆ ਨਹੀਂ ਆਉਂਦੀ ਗੀ। ਬਾਕੀ ਜਿਹੜੀ ਇਹ ਵਰਾਇਟੀ ਹੈ, ਇਹ ਵਰਾਇਟੀ ਦਿਨ ਘੱਟ ਲੈਣ ਕਾਰਨ ਹੀ, ਅੱਗੇ ਮੈਂ ਪਹਿਲਾਂ ਦੱਸਿਆ ਬਈ ਉਹਦੇ ਕਾਰਨ ਇੱਕ ਦੋ ਦੋ ਚੋਣੀਆਂ ਆਪਾਂ ਨੂੰ ਵਧੀਆ ਖੜਾਈ ਦਿੰਦਾ, ਕਿਉਂ ਉਦੋਂ ਜਿਹੜਾ ਸੁੰਡੀ ਦਾ ਅਟੈਕ ਲੇਟ ਆਉਂਦਾ ਤੇ ਉਦੋਂ ਨੂੰ ਇਹ ਦੋ ਚੋਣੀਆਂ ਆਪਾਂ ਨੂੰ ਦੇ ਜਾਂਦਾ। ਬਾਕੀ ਕਮੈਂਟ ਦੇ ਵਿੱਚ ਤੁਸੀਂ ਜਰੂਰ ਦੱਸੋ ਜਿਨ੍ਹਾਂ ਨੇ ਪਿਛਲੇ ਸਾਲ ਲਾਇਆ ਸੀ ਟਾਟਾ ਦਾ ਨਰਮਾ ਵੀ ਤੁਹਾਡੇ ਕਿਵੇਂ ਰਿਹਾ, ਤੇ ਜਾਂ ਫਿਰ ਇਸ ਸਾਲ ਜਿਨ੍ਹਾਂ ਨੇ ਕਿਹੜੇ ਕਿਹੜੇ ਕਿਸਾਨ ਵੀਰ ਇਹ ਟਾਟਾ ਦਾ ਨਰਮਾ ਕਿਹੜਿਆਂ ਨੇ ਬੀਜਿਆ। ਬਾਕੀ ਰਾਜਸਥਾਨ ਅਬੋਹਰ ਦੇ ਵਿੱਚ ਇਹ ਵਰਾਇਟੀ ਬਹੁਤ ਟੌਪ ਤੇ ਚੱਲ ਰਹੀ ਹੈ। ਆਪਾਂ ਵੀ ਕਿੱਲਾ ਇੱਕ ਇਸ ਸਾਲ ਲਾਇਆ। ਬਾਕੀ ਤੁਹਾਡੇ ਨਾਲ ਆਪਾਂ ਨਾਲ ਦੀ ਨਾਲ ਵੀਡੀਓ ਰਿਪੀਟ ਕਰਦੇ ਰਵਾਂਗੇ ਵੀ ਆਪਣੇ ਨਰਮਾ ਕਿਵੇਂ ਚੱਲ ਰਿਹਾ, ਵੀ ਕੋਈ ਸਮੱਸਿਆ ਤਾਂ ਨਹੀਂ। ਬਾਕੀ ਆਪਾਂ ਅਗਲੀ ਵੀਡੀਓ ਦੇ ਵਿੱਚ ਝੋਨੇ ਤੇ ਲੈ ਕੇ ਆਵਾਂਗੇ। ਝੋਨੇ ਦੇ ਸਭ ਤੋਂ ਜਿਹੜੀ ਟੌਪ ਤੇ ਪਿਛਲੇ ਸਾਲ ਆਪਣੇ ਝਾੜ ਰਿਹਾ, ਉਹ ਵਰਾਇਟੀ ਤੇ ਆਪਾਂ ਵੀਡੀਓ ਬਣਾਵਾਂਗੇ। ਪਾਇਨੀਅਰ ਦਾ ਲਾਇਆ ਸੀਗਾ ਸਤਾਈ ਅਠਾਈ ਪੀ ਸਤਾਹਠ ਪਾਇਨੀਅਰ ਦਾ, ਬਹੁਤ ਬੈਸਟ ਵਰਾਇਟੀ ਰਹੀ ਹੈ, ਕੋਈ ਇਹਨੂੰ ਸਮੱਸਿਆ ਨਹੀਂ ਆਏਗੀ, ਜਿਵੇਂ ਫੰਗਸ ਹੋ ਗਈ, ਕੋਈ ਜ਼ਿਆਦਾ ਡਿੱਗਣ ਦੀ ਸਮੱਸਿਆ ਨਹੀਂ ਆਏਗੀ। ਯੂਰੀਆ ਖਾਦ ਉਹਨੂੰ ਘੱਟ ਪਾਓ ਤੇ ਝਾੜ ਉਹਦਾ ਪਚਾਨਵੇਂ ਪਚਾਨਵੇਂ ਛਿਆਨਵੇਂ ਗੱਟੇ ਜਾਨੀ ਆ ਗਿਆ ਸੀਗਾ। ਉਹ ਵੀਡੀਓ ਤੇ ਆਪਾਂ ਫੁੱਲ ਡਿਟੇਲ 'ਚ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਉਹ ਬਸ ਦੋ ਚਾਰ ਦਿਨਾਂ 'ਚ ਤੁਹਾਡੇ ਵਾਸਤੇ ਵੀਡੀਓ ਸਮਝ ਲਓ ਆ ਜਾਣੀ ਹੈ। ਬਾਕੀ ਠੀਕ ਹੈ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।